ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਚੌਦਾਂ ਅਕਤੂਬਰ ਦੋ ਹਜ਼ਾਰ ਪੱਚੀ ਤੇ ਟਾਈਮ ਕਰੀਬ ਪੌਣੇ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਮੀਂਹ ਹਨੇਰੀ ਤੇ ਮੌਸਮ ਨੂੰ ਲੈ ਕੇ ਕਰਾਂਗੇ। ਹਾਲ ਫਿਲਹਾਲ ਮੈਂ ਤੜਕਸਾਰ ਤੋਂ ਫੋਨ ਜਦੋਂ ਦਾ ਖੋਲ੍ਹਿਆ ਗਿਆ, ਇਹੀ ਸੋਸ਼ਲ ਮੀਡੀਆ ਤੇ ਕਈ ਪੰਜਾਬੀ ਨਾਮੀ ਚੈਨਲ ਐਦਾਂ ਦੀਆਂ ਖਬਰਾਂ ਦੇ ਰਹੇ ਨੇ, ਅਫਵਾਹਾਂ ਫੈਲਾ ਰਹੇ ਨੇ ਕਿ ਬਹੁਤ ਤਕੜਾ ਮੀਂਹ ਹਨੇਰੀ ਦਾ ਦੌਰ ਅਗਲੇ ਚਾਰ ਪੰਜ ਦਿਨ ਪੰਜਾਬ ਨੂੰ ਪ੍ਰਭਾਵਿਤ ਕਰੂ, ਅਲਰਟ ਜਾਰੀ ਹੋ ਗਿਆ, ਜੇ ਵੋ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ। ਕੋਈ ਇੱਕ ਚੈਨਲ ਨਹੀਂ ਹੈਗਾ, ਬਹੁਤ ਸਾਰੇ ਨਾਮੀ ਚੈਨਲ ਨੇ। ਘੱਟੋ ਘੱਟ ਉਹਨਾਂ ਨੂੰ ਸ਼ਰਮ ਕਰ ਲੈਣੀ ਚਾਹੀਦੀ ਹੈਗੀ, ਪੰਜਾਬ ਦਾ ਨਾਂ ਵਰਤ ਕੇ ਉਹ ਇਦਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ। ਘੱਟੋ ਘੱਟ ਕਿਸਾਨਾਂ ਬਾਰੇ ਹੀ ਸੋਚਣ, ਕਿਉਂਕਿ ਇਸ ਟਾਈਮ ਝੋਨੇ ਦੀ ਵਾਢੀ ਦਾ ਮਾਹੌਲ ਜਿਹੜਾ ਪੂਰਾ ਸਰਗਰਮ ਹੋ ਚੁੱਕਿਆ ਹੈਗਾ। ਤਾਂ ਕਿਸਾਨ ਵੀਰ ਵੀ ਇਹ ਮੈਸੇਜ ਕਰ ਰਹੇ ਆ ਵੀ ਅਸੀਂ ਝੋਨਾ ਪਹਿਲਾਂ ਵੱਢ ਲਈਏ, ਕਿਤੇ ਮੀਂਹ ਤਾਂ ਨਹੀਂ ਆਉਂਦਾ, ਸਾਡਾ ਝੋਨਾ ਖਰਾਬ ਨਾ ਹੋ ਜੇ, ਅਸੀਂ ਵੱਢ ਲਈਏ ਬਈ। ਲਗਾਤਾਰ ਫੋਨ ਮੈਸੇਜ ਆ ਰਹੇ ਨੇ। ਤਾਂ ਅਸੀਂ ਇਹ ਗੱਲ ਕਲੀਅਰ ਕੱਟ ਕਹਿਣਾ ਚਾਹੁੰਦੇ ਹੈਗੇ, ਤੁਸੀਂ ਬੇਫਿਕਰ ਹੋ ਕੇ ਆਪਦਾ ਖੇਤੀਬਾੜੀ ਦਾ ਕੰਮਕਾਰ ਕਰ ਸਕਦੇ ਹੋ ਕਿਸਾਨ ਵੀਰੋ। ਕੋਈ ਵੀ ਡਰਨ ਵਾਲੀ ਗੱਲ ਨਹੀਂ ਹੈਗੀ। ਕੋਈ ਵੀ ਮੀਂਹ ਦੀ ਸੰਭਾਵਨਾ, ਹਨੇਰੀ ਦੀ ਸੰਭਾਵਨਾ ਹਾਲ ਫਿਲਹਾਲ ਅਗਲੇ ਦਸ ਪੰਦਰਾਂ ਦਿਨ ਕੋਈ ਖਾਸ ਮੀਂਹ ਹਨੇਰੀ ਦੀ ਸੰਭਾਵਨਾ ਨਹੀਂ ਹੈਗੀ। ਲਗਭਗ ਪੱਚੀ ਤੋਂ ਤੀਹ ਅਕਤੂਬਰ ਤੱਕ ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਬਣਿਆ ਰਹਿ ਸਕਦਾ ਗਾ। ਦਿਨ ਵੇਲੇ ਹਲਕੀ ਗਰਮਾਹਟ ਥੋੜ੍ਹੇ ਬਹੁਤ ਖੇਤਰਾਂ 'ਚ ਹੁਣ ਦੇਖਣ ਨੂੰ ਮਿਲ ਸਕਦੀ ਹੈ, ਹਾਲਾਂਕਿ ਰਾਤਾਂ ਹਲਕੀਆਂ ਠੰਡੀਆਂ ਬਣੀਆਂ ਰਹਿਣਗੀਆਂ, ਪਰ ਕੋਈ ਵੱਡੇ ਪੱਧਰ ਤੇ ਮੀਂਹ ਵਾਲਾ ਸਿਸਟਮ ਆਉਂਦਾ ਨਹੀਂ ਦਿਖਾਈ ਦੇ ਰਿਹਾ। ਜੇ ਅਸਾਰ ਬਣਨਗੇ ਤਾਂ ਘੱਟੋ ਘੱਟ ਅਸੀਂ ਤੁਹਾਨੂੰ ਦਸ ਪੰਦਰਾਂ ਦਿਨ ਪਹਿਲਾਂ ਅਲਰਟ ਕਰਾਂਗੇ ਵੀ ਭਾਈ ਆਹ ਦਿਨਾਂ 'ਚ ਮੀਂਹ ਹਨੇਰੀ ਦੇ ਚਾਂਸ ਬਣ ਸਕਦੇ ਆ। ਜੇ ਹਾਲ ਫਿਲਹਾਲ ਅਗਲੇ ਦਸ ਪੰਦਰਾਂ ਦਿਨ ਮੌਸਮ ਖੁਸ਼ਕ ਤੇ ਜਿਹੜਾ ਹਲਕਾ, ਰਾਤਾਂ ਹਲਕੀਆਂ ਠੰਡੀਆਂ ਬਣੀਆਂ ਰਹਿ ਸਕਦੀਆਂ ਨੇ। ਪਹਾੜ ਤੇ ਪੱਛੋਂ ਦੀ ਹਵਾ ਜਿਹੜੀ ਮੱਠੀ ਰਫ਼ਤਾਰ ਨਾਲ ਚੱਲਦੀ ਰਹੂ, ਜਿਹਦਾ ਕਰਕੇ ਦਿਨ ਵੇਲੇ ਥੋੜਾ ਧੁੰਦਲਾ ਜਿਹਾ ਮਾਹੌਲ ਰਹਿ ਸਕਦਾ। ਹਾਲਾਂਕਿ ਕੋਈ ਮੀਂਹ ਹਨੇਰੀ ਵਾਲੇ ਅਸਾਰ ਨਹੀਂ ਬਣਦੇ ਦਿਖਾਈ ਦੇ ਰਹੇ। ਸੋਸ਼ਲ ਮੀਡੀਆ ਤੇ ਚੱਲ ਰਹੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਅਫਵਾਹਾਂ ਮੀਂਹ ਹਨੇਰੀ ਦੀਆਂ ਬਿਲਕੁਲ ਫੇਕ ਨੇ, ਬਿਲਕੁਲ ਨਕਲੀ ਨੇ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਤੁਸੀਂ ਖੇਤੀਬਾੜੀ ਦਾ ਕੰਮਕਾਰ ਆ ਜਿਹੜਾ ਬੇਝਿਜਕ ਹੋ ਕੇ, ਬੇਖੌਫ ਹੋ ਕੇ ਕਰ ਸਕਦੇ ਹੋ। ਭਾਵੇਂ ਉਹ ਝੋਨੇ ਦੀ ਕਟਾਈ ਵਢਾਈ ਹੈ ਜਾਂ ਕੋਈ ਫਸਲ ਦੀ ਬਿਜਾਈ ਕਰ ਰਹੇ ਹੋ, ਚਾਹੇ ਆਲੂ ਮਟਰ ਦੀ ਬਿਜਾਈ ਹੈ, ਚਾਹੇ ਸਬਜ਼ੀ ਦੀ ਬਿਜਾਈ ਹੈ, ਤੁਸੀਂ ਬੇਝਿਜਕ ਹੋ ਕੇ ਆਪਣਾ ਕੰਮਕਾਰ ਕਰ ਸਕਦੇ ਹੋਗੇ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।